ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News zero two eight। ਅੱਜ ਫੇਰ ਪ੍ਰੋਗਰਾਮ ਖਬਰ ਦੀ ਖਬਰ ਲੈ ਕੇ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸੋ ਅੱਜ ਫੇਰ ਇੱਕ ਅਖਬਾਰ ਦੀ ਖਬਰ ਆਪ ਜੀ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮੇਰੇ ਕੋਲ ਇੱਕ ਅਖਬਾਰ ਹੈ, ਜਗਬਾਣੀ ਅਖਬਾਰ। ਇਸ ਵਿੱਚ ਇੱਕ ਖਬਰ ਆਈ ਹੈ ਜਿਸ ਦਾ ਸਿਰਲੇਖ ਹੈ, ਤਮਿਲਨਾਡੂ ਦੇ ਬਸਪਾ ਦੇ ਸੂਬਾ ਪ੍ਰਧਾਨ ਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਲਈ ਰਾਸ਼ਟਰਪਤੀ ਦੇ ਨਾਂ ਦਿੱਤਾ ਮੈਮੋਰੰਡਮ। ਸੋ ਇਹ ਖਬਰ sangrur ਤੋਂ ਹੈ। ਬਹੁਜਨ ਸਮਾਜ ਪਾਰਟੀ ਦੇ ਸੂਬਾ ਜਨਰਲ ਸਕੱਤਰ ਸਰਦਾਰ ਚਮਕੌਰ ਸਿੰਘ ਜੀ ਬੀਰ ਅਤੇ ਡਾਕਟਰ ਮੱਖਣ ਸਿੰਘ ਜੀ ਦੀ ਅਗਵਾਈ ਦੇ ਵਿੱਚ ਭਾਰਤ ਦੇ ਰਾਸ਼ਟਰਪਤੀ ਦੇ ਨਾਂ ਇੱਕ ਮੈਮੋਰੰਡਮ ਆਪਣੇ ਜੋ ਡੀਸੀ ਸਾਹਿਬਾਨ, ਜੋ sangrur ਦੇ ਡਿਸਟ੍ਰਿਕਟ ਡਿਸਟ੍ਰਿਕਟ ਕਮਿਸ਼ਨਰ ਨੇ, ਉਹਨਾਂ ਨੂੰ ਸੌਂਪਿਆ ਗਿਆ। ਸੋ ਉਹਦੇ ਵਿੱਚ ਇੱਕ ਖਾਸ ਮੰਗ ਰੱਖੀ ਗਈ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਜੋ ਤਮਿਲਨਾਡੂ ਦੇ ਸੂਬਾ ਪ੍ਰਧਾਨ ਦੀ ਹੱਤਿਆ ਹੋਈ ਹੈ, ਉਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਸੋ ਚਲੋ ਫਿਰ ਆਪਾਂ ਜੋ ਪੂਰੀ ਖਬਰ ਹੈ ਉਹ ਆਪ ਜੀ ਨਾਲ ਸਾਂਝੀ ਕਰਦੇ ਹਾਂ। ਬਹੁਜਨ ਸਮਾਜ ਪਾਰਟੀ ਜ਼ਿਲ੍ਹਾ sangrur ਦੇ ਆਗੂਆਂ ਵੱਲੋਂ ਜੋ ਪਿਛਲੇ ਦਿਨੀ ਤਮਿਲਨਾਡੂ ਦੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸ੍ਰੀ ਕੇ ਆਰਮਸਟਰਾਂਗ ਦੀ ਉਹਨਾਂ ਦੇ ਘਰ ਦੇ ਬਾਹਰ ਉਹਨਾਂ ਦੇ ਘਰ ਦੇ ਬਾਹਰ ਹੀ ਤੇਜ਼ ਹਥਿਆਰਾਂ ਨਾਲ ਹੱਤਿਆ ਕਰ ਦਿੱਤੀ ਗਈ ਸੀ, ਦੇ ਰੋਸ ਵਜੋਂ ਬਸਪਾ ਆਗੂਆਂ ਨੇ ਮਾਣਯੋਗ ਰਾਸ਼ਟਰਪਤੀ ਭਾਰਤ ਸਰਕਾਰ ਦੇ ਨਾਂ ਸ੍ਰੀ ਆਕਾਸ਼ ਬਾਂਸਲ ਜੀ, ਵਧੀਕ ਡਿਪਟੀ ਕਮਿਸ਼ਨਰ sangrur ਰਾਹੀਂ ਇੱਕ ਮੈਮੋਰੰਡਮ ਦਿੱਤਾ। ਬਸਪਾ ਆਗੂਆਂ ਨੇ ਕਿਹਾ ਕਿ ਸਾਰੇ ਦੇਸ਼ ਵਿੱਚ ਕਾਨੂੰਨ ਵਿਵਸਥਾ ਬੇਹੱਦ ਮਾੜੀ ਹੈ। ਇਸ ਕਤਲ ਦੇ ਰੋਸ ਵਜੋਂ ਸਰਦਾਰ ਚਮਕੌਰ ਸਿੰਘ ਜੀ ਬੀਰ ਅਤੇ ਡਾਕਟਰ ਮੱਖਣ ਸਿੰਘ ਜੀ, ਦੋਨੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਜਨਰਲ ਸਕੱਤਰ ਨੇ, ਤੇ ਉਹਨਾਂ ਦੀ ਅਗਵਾਈ ਦੇ ਵਿੱਚ ਬਸਪਾ ਆਗੂ ਤੇ ਵਰਕਰ ਲੇਬਰ ਚੌਂਕ ਇਕੱਠੇ ਹੋਏ। ਦੋਨੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਅਤੇ ਪੰਜਾਬ ਦੀ ਸੂਬਾ ਸਰਕਾਰ ਵੱਲੋਂ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਨੂੰ ਲੋੜੀਂਦੀ ਸੁਰੱਖਿਆ ਨਾ ਦੇਣ ਕਾਰਨ ਬਸਪਾ ਆਗੂਆਂ ਦੇ ਦਿਨ ਦਿਹਾੜੇ ਕਤਲ ਹੋ ਰਹੇ ਹਨ। ਉਹਨਾਂ ਭਾਰਤ ਸਰਕਾਰ ਤੋਂ ਮੰਗ ਕੀਤੀ ਕਿ ਇਸ ਕੇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਸੋ ਡਾਕਟਰ ਮੱਖਣ ਸਿੰਘ ਜੀ ਅਤੇ ਸਰਦਾਰ ਚਮਕੌਰ ਸਿੰਘ ਜੀ ਵੀਰ ਹੋਰਾਂ ਨੇ ਇੱਕ ਖਾਸ ਮੰਗ ਕੀਤੀ ਹੈ ਕਿ ਜੋ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਨੇ ਤਮਿਲਨਾਡੂ ਦੇ, ਉਹਨਾਂ ਦੀ ਜੋ ਹੱਤਿਆ ਹੋਈ ਹੈ, ਇਸ ਕੇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਤੇ ਪੰਜਾਬ ਦੇ ਸਾਰੇ ਜ਼ਿਲ੍ਹਾ ਪ੍ਰਧਾਨਾਂ, ਇੰਚਾਰਜ, ਸੂਬਾ ਪੱਧਰੀ ਸਾਰੇ ਆਗੂਆਂ ਨੂੰ ਲੋੜੀਂਦੀ ਸੁਰੱਖਿਆ ਦਿੱਤੀ ਜਾਵੇ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ, ਜੋ ਕਿ ਵੀਆਈਪੀ ਕਲਚਰ ਦੇ ਵਿਰੁੱਧ ਸਰੇਆਮ ਬੋਲਦੇ ਸੀ, ਹੁਣ ਉਸ ਕੋਲ ਪਹਿਲਾਂ ਰਹਿ ਚੁੱਕੇ ਮੰਤਰੀਆਂ ਨਾਲੋਂ ਚਾਰ ਗੁਣਾ ਸੁਰੱਖਿਆ ਵੱਧ ਲੱਗੀ ਹੋਈ ਹੈ ਅਤੇ ਉਹਨਾਂ ਅਤੇ ਉਹਨਾਂ ਦੀ ਸਤਿਕਾਰਯੋਗ ਮਾਤਾ ਜੀ, ਭੈਣ ਜੀ ਅਤੇ ਧਰਮ ਪਤਨੀ ਜੀ ਨਾਲ ਵੀ ਸੈਂਕੜੇ ਸੁਰੱਖਿਆ ਕਰਮੀ ਲਗਾਏ ਗਏ ਹਨ, ਜੋ ਕਿ ਪੰਜਾਬ ਦੀ ਜਨਤਾ ਤੇ ਟੈਕਸ ਰਾਹੀਂ ਇਕੱਠੇ ਹੋਏ ਪੈਸੇ ਨਾਲ ਸਰਾਸਰ ਠੱਗੀ ਹੈ। ਇਸ ਸਮੇਂ ਉਹਨਾਂ ਨਾਲ ਦਰਸ਼ਨ ਸਿੰਘ ਜੀ ਝਲੂਰ ਸੂਬਾ ਸਕੱਤਰ, ਸੂਬੇਦਾਰ ਰਣਧੀਰ ਸਿੰਘ ਜੀ ਨਾਗਰਾ, ਜ਼ਿਲ੍ਹਾ sangrur ਦੇ ਜ਼ਿਲ੍ਹਾ ਇੰਚਾਰਜ ਅਮਰੀਕ ਸਿੰਘ ਜੀ ਕੈਂਥ, ਜ਼ਿਲ੍ਹਾ ਪ੍ਰਧਾਨ ਸ੍ਰੀ ਪਵਿੱਤਰ ਸਿੰਘ ਜੀ ਹਲਕਾ, ਸਤਿਗੁਰ ਸਿੰਘ ਜੀ ਕੌਰੀਆਂ ਜ਼ਿਲ੍ਹਾ ਸਕੱਤਰ, ਨਿਰਮਲ ਸਿੰਘ ਜੀ ਮੱਟੂ ਵਿੱਤ ਸਕੱਤਰ, ਹਰਮੇਲ ਸਿੰਘ ਜੀ ਜ਼ਿਲ੍ਹਾ ਮੀਤ ਪ੍ਰਧਾਨ, ਭੋਲਾ ਸਿੰਘ ਜੀ ਧਰਮਗੜ੍ਹ, ਰਾਮਪਾਲ ਸਿੰਘ ਜੀ ਮਹਿਲਾ, ਦਰਸ਼ਨ ਸਿੰਘ ਜੀ ਨਦਾਮਪੁਰ, ਗੁਰਦੇਵ ਸਿੰਘ ਜੀ ਘਾਬਦਾਂ, ਪ੍ਰੀਤਮ ਸਿੰਘ ਜੀ ਸੰਨਾ, ਜਗਮੇਲ ਸਿੰਘ ਜੀ, ਮਾਫ ਕਰਨਾ, ਜਸਮੇਲ ਸਿੰਘ ਜੀ ਜੇਈ, ਜਗਤਾਰ ਸਿੰਘ ਜੀ ਸਾਜਲੀ, ਰਾਮ ਸਰੂਪ ਸਿੰਘ ਜੀ ਧੂਰੀ, ਜੀਤ ਸਿੰਘ ਜੀ ਵਾਲੀਆਂ, ਬਲਵੀਰ ਸਿੰਘ ਜੀ, ਸੂਰਤਾ ਸਿੰਘ ਜੀ, ਅਜੈਬ ਸਿੰਘ ਜੀ ਦੁੱਗਾ, ਕਰਤਾਰ ਸਿੰਘ, ਗੁੱਡੂ ਸਿੰਘ, ਦੀਪ ਜਖੇਪਲ, ਕੁਲਦੀਪ ਸਿੰਘ, ਸੁਖਵੀਰ ਸਿੰਘ ਗੁੱਜਰਾਂ, ਚਰਨਜੀਤ ਸਿੰਘ ਜੀ ਕੈਂਥ, ਸੁਖਦੇਵ ਸਿੰਘ ਜੀ ਰੰਗਰੇਟਾ, ਜਗਸੀਰ ਸਿੰਘ ਜੀ ਘਾਬਦਾਂ ਤੇ ਨਛੱਤਰ ਸਿੰਘ ਜੀ, ਇਹ ਸਾਥੀ ਉਹਨਾਂ ਨਾਲ ਮੌਜੂਦ ਮੌਜੂਦ ਸੋ ਇਹ ਸਾਥੀ ਉਹਨਾਂ ਨਾਲ ਮੌਜੂਦ ਸੀ। ਸੋ ਉਹਨਾਂ ਨੇ ਇਹ ਜੋ ਮੈਮੋਰੰਡਮ ਦਿੱਤਾ ਭਾਰਤ ਦੇ ਰਾਸ਼ਟਰਪਤੀ ਦੇ ਨਾਂ ਵਧੀਕ ਡਿਪਟੀ ਕਮਿਸ਼ਨਰ ਜੀ ਰਾਹੀਂ, ਸੋ ਉਹਨਾਂ ਨੇ ਜੋ ਤਮਿਲਨਾਡੂ ਦੇ ਬਸਪਾ ਦੇ ਸੂਬਾ ਪ੍ਰਧਾਨ ਸ੍ਰੀ ਕੇ ਆਰਮਸਟਰਾਂਗ ਜੀ ਦੀ ਹੱਤਿਆ ਹੋਈ ਸੀ ਤੇ ਉਸ ਦੇ ਰੋਸ ਵਜੋਂ ਇਹ ਮੈਮੋਰੰਡਮ ਦਿੱਤਾ ਗਿਆ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਕੇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਸੋ ਦਰਸ਼ਕੋ, ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਸੋ ਅਗਰ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ। ਜੈ ਭੀਮ, ਜੈ ਭਾਰਤ।